ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿੰਮਤ ਐਨ ਜੀ ਓ ਅੰਮ੍ਰਿਤਸਰ ਤੋਂ ਅੱਜ ਫੇਰ ਇੱਕ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਬਹੁਤ ਹੀ ਭੋਲੀ ਭਾਲੀ ਮਾਤਾ, ਮਾਤਾ ਭਜਨ ਕੌਰ, ਜੋ ਤਿੰਨਾਂ ਪੁੱਤਾਂ ਦੀ ਮਾਂ ਹੁੰਦਿਆਂ ਹੋਇਆਂ ਵੀ ਇਕੱਲੀ ਆ। ਇੱਕ ਪੁੱਤ ਵਿਆਹੁਣ ਜੋਗਾ ਹੋਇਆ ਤਾਂ ਸੰਸਾਰ ਤੋਂ ਚੱਲ ਵਸਿਆ। ਦੂਜਾ ਪੁੱਤ ਵਿਆਹਿਆ ਬੜੇ ਚਾਵਾਂ ਨਾਲ, ਪਰ ਉਹ ਮਾਂ ਨੂੰ ਇਕੱਲਿਆਂ ਛੱਡ ਕੇ ਆਪਣੇ ਪਰਿਵਾਰ ਦੇ ਨਾਲ ਅੱਡ-ਬਾਹਰ ਹੋ ਗਿਆ। ਮਾਤਾ ਜੀ ਦੇ ਕਹਿਣ ਮੁਤਾਬਿਕ ਤੀਜਾ ਪੁੱਤ ਜਦੋਂ ਵਿਆਹਿਆ ਤਾਂ ਉਹ ਬਾਅਦ ਵਿੱਚ ਨਸ਼ੇ ਦਾ ਆਦੀ ਹੋ ਗਿਆ। ਨਸ਼ਾ ਇੰਨਾ ਕਰਦਾ ਹੈ ਕਿ ਉਹਨੂੰ ਆਪਣੇ ਪਰਿਵਾਰ ਦੀ ਕੋਈ ਸੁੱਧ ਬੁੱਧ ਨਹੀਂ ਆ, ਮਾਂ ਦੀ ਕੋਈ ਸੁੱਧ ਬੁੱਧ ਨਹੀਂ ਆ, ਕੋਈ ਕਮਾਈ ਘਰ ਦੇ ਵਿੱਚ ਲੈ ਕੇ ਆਉਣੀ ਆ, ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰਨਾ ਵਾ, ਕੋਈ ਸੁੱਧ ਬੁੱਧ ਨਹੀਂ ਆ। ਇੱਕ ਪੁੱਤ ਸੰਸਾਰ ਤੋਂ ਚਲਾ ਗਿਆ, ਇੱਕ ਪੁੱਤ ਮਾਤਾ ਨੂੰ ਠੁਕਰਾ ਕੇ ਆਪਣੇ ਪਰਿਵਾਰ ਨੂੰ ਅੱਡ ਬਾ- ਅੱਡ- ਆਪਣੇ ਪਰਿਵਾਰ ਨੂੰ ਲੈ ਕੇ ਅੱਡ ਬਾਹਰ ਹੋ ਗਿਆ। ਤੀਜਾ ਪੁੱਤ ਨਸ਼ੇ ਦਾ ਆਦੀ ਹੋ ਗਿਆ। ਹੁਣ ਢਿੱਡ ਰੋਟੀ ਤਾਂ ਮੰਗਦਾ ਵਾ ਨਾ, ਰੋਟੀ ਵਾਸਤੇ ਕਮਾਈ ਹੋਣੀ ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਮਾਂ ਜਾਵੇ ਤਾਂ ਜਾਵੇ ਕਿੱਧਰ? ਬਜ਼ੁਰਗ ਹੋਣ ਕਰਕੇ ਮਾਤਾ ਦੀ ਅਵਸਥਾ ਨਹੀਂ ਹੈਗੀ ਕਿ ਉਹ ਘਰਾਂ ਦੇ ਵਿੱਚ ਸਫਾਈਆਂ ਦਾ ਜਾਂ ਕੋਈ ਵੀ ਕੰਮ ਕਰਕੇ ਆਪਣਾ ਢਿੱਡ ਪਾਲ ਸਕੇ। ਮਾਤਾ ਜੀ ਦੇ ਦੱਸਣ ਮੁਤਾਬਿਕ ਜਿਹੜਾ ਨਸ਼ੇੜੀ ਪੁੱਤ ਦੀ ਘਰ ਵਾਲੀ ਆਪਣੇ ਬੱਚੇ ਲੈ ਕੇ ਪੇਕੇ ਘਰ ਚਲੀ ਗਈ ਆ। ਹੁਣ ਮਾਤਾ ਆਪਣੇ ਘਰ ਦੇ ਵਿੱਚ ਨ- ਆਪਣੇ ਨਸ਼ੇੜੀ ਪੁੱਤ ਦੇ ਨਾਲ ਰਹਿੰਦੀ ਆ। ਹੁਣ ਮਾਤਾ ਨਾ ਤਾਂ ਪੁੱਤ ਨੂੰ ਧੱਕਾ ਦੇ ਸਕਦੀ ਆ ਤੇ ਨਾ ਹੀ ਆਪਣੇ ਪੁੱਤ ਨੂੰ ਪਾਲ ਸਕਦੀ ਆ, ਕਿਉਂਕਿ ਜਿਸ ਘਰ ਦੇ ਵਿੱਚ ਨਸ਼ਾ ਹੋਵੇ ਨਾ, ਉਸ ਘਰ ਦੇ ਵਿੱਚ ਕੋਈ ਵੀ ਭਾਂਡਾ ਟਿੰਡਾ ਸਹੀ ਤਰੀਕੇ ਦੇ ਨਾਲ ਨਹੀਂ ਰਹਿੰਦਾ, ਕਿਉਂਕਿ ਤੁਹਾਨੂੰ ਵੀ ਪਤਾ ਵਾ ਕਿ ਨਸ਼ਾ ਜਿਹੜਾ ਵਾ ਉਹ ਘਰ ਦੇ ਵਿੱਚ ਭਾਂਡੇ ਟਿੰਡੇ ਵਕਾ ਦਿੰਦਾ ਸਾਰਾ, ਘਰਾਂ ਦੇ ਘਰ ਉਜਾੜ ਦਿੰਦਾ ਹੈ। ਤਕਰੀਬਨ ਛੇ ਸੱਤ ਮਹੀਨਿਆਂ ਤੋਂ ਇੱਕ ਪਰਚੀ ਤੋਂ ਮਾਤਾ ਜੀ ਥੋੜ੍ਹਾ ਜਿਹਾ ਰਾਸ਼ਨ ਸਾਡੇ ਪਾਸ ਤੋਂ ਲੈ ਕੇ ਜਾ ਰਹੇ ਨੇ। ਹਿੰਮਤ ਐਨ ਜੀ ਓ ਦੀ ਟੀਮ ਵੱਲੋਂ ਇਨਕੁਆਇਰੀ ਦੌਰਾਨ ਸਾਨੂੰ ਪਤਾ ਚੱਲਿਆ ਕਿ ਇਸ ਪਰਿਵਾਰ ਨੂੰ ਮਦਦ ਦੀ ਸਖਤ ਜ਼ਰੂਰਤ ਆ। ਉਸ ਤੋਂ ਬਾਅਦ ਮਾਤਾ ਜੀ ਨੂੰ ਕਾਰਡ ਮੁਹੱਈਆ ਕਰਾਇਆ ਗਿਆ। ਹੁਣ ਮਾਤਾ ਜੀ ਹਰ ਮਹੀਨੇ ਦੀ ਦਸ ਤਰੀਕ ਨੂੰ ਅਪ- ਇਸ ਰਾਸ਼ਨ ਕਾਰਡ ਦੇ ਉੱਤੇ ਰਾਸ਼ਨ ਲੈ ਕੇ ਜਾਇਆ ਕਰਨਗੇ। ਰਾਸ਼ਨ ਕਾਰਡ ਬਣਨ ਤੋਂ ਬਾਅਦ ਮਾਤਾ ਜੀ ਦੀ ਖੁਸ਼ੀ ਉਹਨਾਂ ਦੇ ਚਿਹਰੇ ਦੇ ਉੱਤੇ ਸਾਫ਼ ਨਜ਼ਰ ਆ ਰਹੀ ਸੀ। ਹੁਣ ਉਹਨਾਂ ਨੂੰ ਬਾਰ-ਬਾਰ ਸਾਡੇ ਪਾਸ ਆ ਕੇ ਪਰਚੀ ਨਹੀਂ ਕਟਾਉਣੀ ਪਏਗੀ, ਕਿਉਂਕਿ ਉਹਨਾਂ ਦਾ ਰਾਸ਼ਨ ਕਾਰਡ ਬਣ ਚੁੱਕਾ ਹੈ। ਲਾਸਟ ਵਿੱਚ ਮੈਂ ਇਹੀ ਕਹਾਂਗਾ ਕਿ ਸੇਵਾ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ। ਇੱਥੇ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।